ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਵੀ ਜਿੱਦਾਂ ਆਪਾਂ ਡੇਲੀ ਦੀ ਤਰ੍ਹਾਂ ਆਪਣੇ ਕੰਪਿਊਟਰਾਈਜ਼ ਮਸ਼ੀਨਾਂ ਦੇ ਉੱਪਰ ਜਿਹੜੇ ਸੂਟ ਰੈਡੀ ਕਰਦੇ ਆ, ਇਹ ਆਪਣਾ ਬਹੁਤ ਹੀ ਹਿੱਟ ਆਰਟੀਕਲ ਰਿਹਾ ਜੀ। ਪਤਾ ਨਹੀਂ ਆਪਾਂ ਇਹਦੇ ਕਿੰਨੇ ਕੁ ਸੂਟ ਆ ਜਿਹੜੇ ਰੈਡੀ ਕਰ ਚੁੱਕੇ ਹੈਗੇ ਤੇ ਦੁਬਾਰਾ ਇਹ ਵੀ ਆਪਣੇ ਸਾਰੇ ਸੂਟ ਇਹਦੇ ਵਿੱਚ ਤਕਰੀਬਨ ਸੋਲਡ ਹੀ ਨੇਗੇ ਤੇ ਅਗੇਨ ਰਿਪੀਟ ਦੇ ਉੱਪਰ ਜਿਹੜੇ ਆਪਾਂ ਫੇਰ ਇਹਦੇ ਆਰਡਰ ਲੈਣੇ ਸਟਾਰਟ ਕਰਤੇ। ਇਹ ਵਾਲਾ ਆਰਟੀਕਲ ਆਪਣਾ ਬਹੁਤ ਹੀ ਸੋਹਣਾ ਆਰਟੀਕਲ ਹੈ ਜਿਹੜਾ ਰੈਡੀ ਹੁੰਦਾ, ਸਿੰਪਲ ਸੋਬਰ ਜਿਹਾ ਬਹੁਤ ਹੀ ਸੋਹਣਾ ਪਾਰਟੀ ਵੀਅਰ ਸੂਟ ਹੈ ਜਿਹੜਾ ਰੈਡੀ ਹੁੰਦਾ। ਇਹਨੂੰ ਲਾਸਟ ਟਾਈਮ ਭੈਣਾਂ ਨੇ ਆਪਣੇ ਕੋਲੋਂ ਕਾਟਨ ਖਾਦੀ ਫੈਬਰਿਕ ਦੇ ਉੱਪਰ ਰੈਡੀ ਕਰਵਾਇਆ ਸੀ। ਇਸ ਵਾਰ ਆਪਾਂ ਨੇ ਜਿਹੜਾ ਫੈਬਰਿਕ ਦੇ ਉੱਪਰ ਰੈਡੀ ਕੀਤਾ, ਸਿਮਰ ਹੋ ਗਿਆ ਆਪਣਾ, ਫੈਂਡੀ ਸਿਲਕ ਹੋ ਗਿਆ ਐਂਡ ਕਾਟਨ ਦੇ ਉੱਪਰ ਵੀ ਰੈਡੀ ਕੀਤਾ ਹੋਇਆ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ YouTube channel ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ, ਉਹ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਸਾਈਡ ਤੇ ਘੰਟੀ ਵਾਲਾ ਬਟਨ ਹੋਊਗਾ, ਉਹਨੂੰ ਪ੍ਰੈਸ ਕਰ ਲਿਓ ਤਾਂ ਜੋ ਜਿਹੜੀ ਵੀ ਆਪਾਂ ਵੀਡੀਓ ਅਪਲੋਡ ਕਰਾਂਗੇ, ਉਹਦਾ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਡੇ ਕੋਲੇ ਆ ਜਾਇਆ ਕਰੂਗਾ ਜੀ। ਇਹ ਵਾਲੇ ਸੂਟ ਆਪਾਂ ਨੇ ਤੁਹਾਨੂੰ ਦਿਖਾਉਣੇ ਹੈਗੇ। 6 ਸੂਟ ਇਹਦੇ ਪਹਿਲਾਂ ਵੀ ਰੈਡੀ ਕੀਤੇ ਸੀ, ਇਸ ਵਾਰ ਆਪਾਂ ਨੇ ਇਹ 6 ਫੇਰ ਰੈਡੀ ਕੀਤੇ ਸੀ। ਆਪਣੇ ਕੋਲੇ 5 ਹੈਗੇ ਨੇ ਤੇ ਬਾਕੀ ਆਪਾਂ ਕਸਟਮਰ ਦੇ ਭੇਜਤੇ। ਬਾਕੀ ਆਪਾਂ ਇਹਦੀ ਪ੍ਰੋਪਰ ਡਿਟੇਲ ਦੇ ਵਿੱਚ ਆਉਣੇ ਆ, ਸਟਾਰਟਿੰਗ ਇੱਥੋਂ ਕਰ ਲੈਣੇ ਨੇ ਵੀ। ਹਾਂਜੀ, ਫਸਟ ਸੂਟ ਹੈ ਜਿਹੜਾ ਇਹ ਵਾਲਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸਿਮਰ ਦਾ ਸਟੱਫ ਲਗਾਇਆ ਹੈ। ਇਹ ਸ਼ਰਟ ਆ ਗਈ, ਸ਼ਰਟ ਦੇ ਘੇਰੇ ਦੇ ਉੱਪਰ ਇਹ ਵਾਲਾ ਵਰਕ ਹੋਇਆ ਹੋਇਆ ਹੈਗਾ। ਇਹਦੀਆਂ ਬਾਹਾਂ ਦੇ ਉੱਪਰ ਜਿਹੜਾ ਕੰਮ ਕੀਤਾ, ਸੇਮ ਐਜ਼ it is ਜਿਹੜਾ ਪੌਂਚਿਆਂ ਵਾਲਾ ਕੰਮ ਹੀ ਬਾਹਾਂ ਦੇ ਉੱਪਰ ਹੋਇਆ। ਘੇਰੇ ਦੇ ਉੱਪਰ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਹੀ ਸਕਦੇ ਹੋਗੇ। ਇਹ ਆ ਗਿਆ ਜੀ ਆਪਣਾ, ਸੌਰੀ, ਬਾਟਮ ਆ ਗਈ। ਸਟ੍ਰੇਟ ਸਲਵਾਰ ਦੇ ਅਕੋਰਡਿੰਗ ਆਪਾਂ ਨੇ ਬਾਟਮ ਤੇ ਵਰਕ ਜਿਹੜਾ, ਇਹਦੀ ਬਾਟਮ ਉਲਟ ਲੱਗ ਗਈ, ਚਲ ਕੋਈ ਨਾ, ਇੱਧਰ ਚੇਂਜ ਕਰ ਦਿੰਦੇ। ਇਹ ਇਹਦੀ ਬਾਟਮ ਆ ਗਈ ਜੀ। ਇਹਦੀ ਜਿਹੜੀ ਬਾਟਮ ਆ ਗਈ, ਸਟ੍ਰੇਟ ਸਲਵਾਰ ਦੇ ਅਕੋਰਡਿੰਗ ਵਰਕ ਹੋਇਆ ਪ੍ਰੋਪਰ। ਆਪਾਂ ਗਲੀਆਂ ਵਗੈਰਾ ਜਿਹੜੀ ਕਾਵੀਏ ਦੇ ਨਾਲ ਕਰਕੇ ਸਾਰਾ ਦਿੰਨੇ ਆ ਜੀ। ਪ੍ਰਾਈਸ ਸਾਰਿਆਂ ਦਾ ਅਲੱਗ-ਅਲੱਗ ਰਹੂਗਾ, ਸਿਮਰ ਫੈਬਰਿਕ ਵਾਲੇ ਦਾ ਅਲੱਗ ਰਹੂਗਾ, ਕਾਟਨ ਵਾਲੇ ਦਾ ਅਲੱਗ ਰਹੂਗਾ ਐਂਡ ਜਿਹੜਾ ਆਪਾਂ ਫੈਂਡੀ ਦੇ ਉੱਪਰ ਕਰਦੇ ਆ ਉਹਦਾ ਅਲੱਗ ਰਹੂਗਾ ਜੀ। ਸੈਕਿੰਡ ਸੂਟ ਜਿਹੜਾ ਆ ਗਿਆ, ਬਹੁਤ ਹੀ ਸੋਹਣਾ ਸੈਲਫ ਦੇ ਵਿੱਚ ਪ੍ਰਿੰਟ, ਸੈਲਫ ਦੇ ਵਿੱਚ ਜਿਹੜੀ ਸਿਮਰ ਆਈ ਹੋਈ ਹੈ ਜੀ, ਓਮ ਟੈਕਸ ਦੀ ਸਿਮਰ ਲਗਾਈ ਹੋਈ ਹੈਗੀ। ਇਹਦੇ ਉੱਪਰ ਇਹ ਬਾਟਮ ਆ ਗਈ ਜੀ, ਬਾਟਮ ਦੇ ਉੱਪਰ ਵੀ ਸੇਮ ਵਰਕ ਹੋਇਆ, ਸੇਮ ਐਜ਼ it is ਬਾਹਾਂ ਦੇ ਉੱਪਰ। ਇਹ ਆਪਣੇ ਕੋਲੇ ਇਹ ਸੂਟ ਐਕਸਟਰਾ ਰੈਡੀ ਕੀਤਾ, ਅਗਰ ਕਿਸੇ ਮੇਰੀ ਭੈਣ ਨੇ ਲੈਣਾ ਹੋਇਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਇੱਕ ਸੂਟ ਆਪਣੇ ਕੋਲੇ ਇਹ ਆ ਗਿਆ ਜੀ, ਇਹ ਵੀ ਆਪਣੇ ਐਕਸਟਰਾ ਰੈਡੀ ਕੀਤਾ ਹੋਇਆ ਹੈਗਾ। ਇਹਦੇ ਹਜੇ ਬਾਟਮ ਤੇ ਕਾਵੀਏ ਦੇ ਨਾਲ ਕੰਮ ਹੋ ਰਿਹਾ ਆ। ਮੇਰੀ ਭੈਣ ਦਾ ਕਿਸੇ ਦਾ ਆਰਡਰ ਦੇ ਉੱਪਰ ਰੈਡੀ ਹੋਇਆ ਹੋਇਆ ਜੀ। ਇੱਕ ਆਪਣੇ ਕੋਲੇ ਆਹ ਵਾਲਾ ਸੂਟ ਹੈ ਜਿਹੜਾ, ਇਹ ਆਪਣੇ ਡਿਸਕਾਊਂਟ ਦੇ ਉੱਪਰ ਲਗਾਇਆ ਹੋਇਆ ਜੀ। ਡਿਸਕਾਊਂਟ ਦੇ ਉੱਪਰ ਲਗਾਉਣ ਦਾ ਰੀਜ਼ਨ ਤੁਹਾਨੂੰ ਦੱਸ ਦਿੰਦੇ ਆ। ਬਾਟਮ ਹੈ ਜਿਹੜੀ, ਬਹੁਤ ਸੋਹਣਾ ਫੈਬਰਿਕ ਆ, ਬਹੁਤ ਹੀ ਵਧੀਆ ਵਰਕ ਹੋਇਆ ਬਾਟਮ ਦੇ ਉੱਪਰ ਵੀ, ਬਾਹਾਂ ਦੇ ਉੱਪਰ ਵੀ ਬਹੁਤ ਵਧੀਆ ਵਰਕ ਹੋਇਆ। ਜਿਹੜੀ ਸ਼ਰਟ ਆ, ਫੈਬਰਿਕ ਸ਼ਰਟ ਦਾ ਵੀ ਬਹੁਤ ਸੋਹਣਾ ਜੀ।
ਇਹ ਜਿਹੜੀ ਮੇਰੀਆਂ ਮਸ਼ੀਨ ਵਾਲੀਆਂ ਭੈਣਾਂ ਨੇਗੀਆਂ, ਇਹਨਾਂ ਦੇ ਰੰਗ ਲਾਏ ਹੋਏ ਨੇਗੇ। ਇਹ ਕਿਤੇ ਕਿਤੇ ਨਾ ਇਹਦੇ ਜਿਵੇਂ ਆਹ ਉਰੇ ਵਾਈਟ ਹੈਗਾ, ਵਾਈਟ ਦਿਖਿਆ ਹੋਇਆ ਹੈਗਾ ਧਾਗਾ, ਹੋਰ ਅਦਰਵਾਈਜ਼ ਕੋਈ ਇਸ਼ੂ ਨਹੀਂ ਹੈਗਾ। ਜਿਵੇਂ ਆਹ ਆ ਗਿਆ ਜੀ, ਇੱਥੇ ਵਾਈਟ ਦਿਸਦਾ, ਇਹਦੇ ਕਰਕੇ ਨੇ ਇਹ ਵਾਲਾ ਸੂਟ ਆਪਾਂ ਡਿਸਕਾਊਂਟ ਦੇ ਉੱਪਰ ਲਗਾ ਰਹੇ ਹਾਂ। ਡਿਸਕਾਊਂਟ ਤੇ ਜਿਹੜਾ ਇਹਦਾ ਪ੍ਰਾਈਜ਼ ਰਹੂਗਾ, 1100 ਰੁਪਿਆ ਪ੍ਰਾਈਜ਼ ਰਹੂਗਾ। ਸਿਰਫ ਆਪਾਂ ਫੈਬਰਿਕ ਦਾ ਮੁੱਲ ਲਵਾਂਗੇ ਜੀ, ਕਢਾਈ ਦਾ ਕੋਈ ਮੁੱਲ ਨਹੀਂ ਲਵਾਂਗੇ ਇਹਦੇ ਵਿੱਚ। ਜਿਹੜਾ ਆਪਾਂ ਲਵਾਂਗੇ ਸਿਰਫ ਫੈਬਰਿਕ ਦਾ ਹੀ ਆਪਾਂ ਨੇ ਜਿਹੜਾ ਤੁਹਾਡੇ ਤੋਂ ਪ੍ਰਾਈਜ਼ ਦੱਸਿਆ ਜੀ। ਫੈਬਰਿਕ ਇਹਦੀ ਬਹੁਤ ਹੀ ਸੋਹਣੀ ਫੈਬਰਿਕ ਲੱਗੀ ਹੋਈ ਹੈ। ਜਿਨ੍ਹਾਂ ਕੋਲ ਇੱਕ ਵਾਰ ਇਹ ਫੈਬਰਿਕ ਚਲਾ ਗਿਆ ਤੇ ਉਹ ਮੇਰੀ ਭੈਣਾਂ ਨੇ, ਮੈਂ 101% ਸ਼ੋਰ ਹਾਂ ਵੀ ਦੁਬਾਰਾ ਸਾਡੇ ਕੋਲੋਂ ਇਹ ਫੈਬਰਿਕ ਜਿਹੜਾ, ਇਹ ਫੈਬਰਿਕ ਦੁਬਾਰਾ ਅਗੇਨ ਰਿਪੀਟ ਤੇ ਲੈਣਗੇ ਜੀ। ਫੈਬਰਿਕ ਦੇ ਤੁਸੀਂ ਦੇਖ ਸਕਦੇ, ਬਾਟਮ ਦੇ ਉੱਪਰ ਕੋਈ ਸਿੰਗਲ ਮਤਲਬ ਕਿ ਪ੍ਰੋਬਲਮ ਨਹੀਂ ਹੈਗੀ, ਬਾਹਾਂ ਦੇ ਉੱਪਰ ਵੀ, ਜਸਟ ਸ਼ਰਟ ਦੀ ਫਰੰਟ ਦੇ ਉੱਪਰ ਆ ਥੋੜਾ ਬਹੁਤਾ ਜਿਹਾ। ਜਿਹੜਾ ਇਹਦਾ ਸੂਟ ਆ, ਇਹ ਸੂਟ ਦਾ ਪ੍ਰਾਈਸ ਹੈ, ਇਹਦਾ ਵੀ 1500 ਰੁਪਇਆ ਪ੍ਰਾਈਸ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਜਿਹੜਾ ਇਹ ਵਾਲੇ ਸੂਟ ਨੇ ਆਪਣੇ ਸਿਮਰ ਸਟੱਫ ਦੇ ਉੱਪਰ ਰੈਡੀ ਕੀਤੇ ਹੋਏ ਨੇ। ਇਹ ਸਿਮਰ ਲੱਗੀ ਹੋਈ ਹੈ ਜੀ, ਉਹ ਮੈਨੂੰ ਲੱਗਦਾ I think ਉਹ ਬ੍ਰਾਂਡ ਦੀ ਆ, ਨਹੀਂ ਪਤਾ ਕਿਹੜੇ ਦੀ ਆ ਹੁਣ। ਇਹ ਬ੍ਰਾਂਡਡ ਸਿਮਰ ਜਿਹੜੀ ਯੂਜ਼ ਕੀਤੀ ਹੋਈ ਹੈਗੀ, ਮੇਰੇ ਧਿਆਨ 'ਚ ਨਹੀਂ ਆ ਰਿਹਾ ਹੁਣ ਕਿਹੜੇ ਬ੍ਰਾਂਡ ਦੀ ਹੈਗੀ। ਇਹਦਾ ਜਿਹੜਾ ਪ੍ਰਾਈਸ ਰਹੂਗਾ, ਪ੍ਰਾਈਸ ਰੈਡੀ ਕਰਕੇ 1800 ਰੁਪਇਆ, 1800 ਰੁਪਇਆ ਰਹੂਗਾ ਜੀ। ਅਗਰ ਕੋਈ ਮੇਰੀ ਭੈਣ ਇਹਨਾਂ ਚੋਂ ਕੋਈ ਵੀ ਸੂਟ ਸਾਡੇ ਕੋਲੋਂ ਲੈਣਾ ਚਾਹੁੰਦੇ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਕੰਟੈਕਟ ਨੰਬਰ ਮੈਂ ਨੀਚੇ ਮੈਂਸ਼ਨ ਕਰ ਦਾਂਗੀ, 9855462231 ਵਾਲੇ ਨੰਬਰ ਤੇ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ ਜੀ। ਕਈ ਵਾਰ ਭੈਣੋ ਕਾਲ ਨਹੀਂ ਵੀ ਅਟੈਂਡ ਹੁੰਦੀ ਤਾਂ ਤੁਸੀਂ ਸਾਨੂੰ WhatsApp message ਜਿਹੜਾ ਸੈਂਡ ਕਰ ਸਕਦੇ ਹੋ। WhatsApp message ਦਾ ਮੈਂ ਹਰ ਇੱਕ ਦਾ ਰਿਪਲਾਈ ਜਿਹੜਾ ਈਵਨਿੰਗ ਟਾਈਮ ਕਰਦੀ ਹਾਂ ਜੀ। ਸੋ ਇਹਨਾਂ 'ਚੋਂ ਤੁਸੀਂ ਕੋਈ ਵੀ ਸੂਟ ਲੈਣਾ ਚਾਹੁੰਦੇ ਸਾਡੇ ਕੋਲੋਂ ਲੈ ਸਕਦੇ ਹੋ। ਬਾਕੀ ਤੁਸੀਂ ਇਹਨਾਂ 'ਚ ਇਹੀ ਡਿਜ਼ਾਈਨ ਕਿਸੇ ਵੀ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਕਸਟਮਾਈਜ਼ ਵੀ ਕਰਵਾ ਸਕਦੇ ਹੋ। ਕਸਟਮਾਈਜ਼ ਦੇ ਨਾਲ ਨਾਲ ਅਗਰ ਤੁਸੀਂ ਕਲਰ, ਲਾਈਕ ਜਿੱਦਾਂ ਹੁਣ ਅਸੀਂ ਸਿਮਰ ਸਟੱਫ ਦੇ ਉੱਪਰ ਸੇਮ ਹੀ ਕਲਰ ਰੈਡੀ ਕੀਤਾ ਹੈਗਾ, ਤੁਸੀਂ ਕਿਸੇ ਆਪਣਾ ਫੈਬਰਿਕ ਭੇਜ ਕੇ ਕਿਸੇ ਵੀ ਕਲਰ ਤੇ ਕਰਵਾਉਣਾ ਚਾਹੁੰਦੇ ਹੋ, ਆਪਣਾ ਫੈਬਰਿਕ ਭੇਜ ਕੇ, ਆਪਣਾ ਸਟੱਫ ਭੇਜ ਕੇ ਵੀ ਸਾਡੇ ਕੋਲੋਂ ਇਹ ਵਾਲਾ ਵਰਕ ਜਿਹੜਾ ਕਰਵਾ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਕੱਲ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਐਂਡ ਅੱਜ ਵਾਲੀ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ ਚੈਨਲ ਨੂੰ ਕੀ ਕਰ ਲਿਓ, ਸਬਸਕ੍ਰਾਈਬ ਕਰ ਲਿਓ ਜੀ। ਐਂਡ ਵੀਡੀਓ ਨੂੰ ਕੀ ਕਰ ਦਿਓ, ਲਾਈਕ ਕਰ ਦਿਓ ਜੀ। ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਐਂਡ ਮਿਲਦੇ ਹਾਂ ਕੱਲ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।